ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਇੰਡੀਆ ਦੀ ਸ਼ੇਰਨੀ ਦੀ, ਜੋ ਕਿ ਬਹੁਤ ਵੱਡੀ ਸਮੱਸਿਆ ਦੇ ਨਾਲ ਜੂਝ ਰਹੀ ਹੈ, ਲੇਕਿਨ ਫਿਰ ਵੀ ਇੰਨੀ ਸਟਰੋਂਗ ਹੈ ਕਿ ਹਰ ਦਿਨ ਸ਼ੂਟਸ ਕਰ ਰਹੀ ਹੈ, ਹਰ ਦਿਨ ਐਡਵਰਟੀਜ਼ਮੈਂਟਸ ਕਰ ਰਹੀ ਹੈ। ਔਰ ਹਾਲ ਹੀ ਦੇ ਵਿੱਚ ਉਸਨੇ ਥੋੜਾ ਸਮਾਂ ਪਹਿਲਾਂ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਸ ਦਾ ਸਾਨੂੰ ਪਤਾ ਲੱਗਿਆ ਕਿ ਕੋਰੀਆ ਟੂਰਿਜ਼ਮ ਦੀ ਉਹ ਬ੍ਰਾਂਡ ਐਮਬੈਸਡਰ ਬਣ ਗਈ ਹੈ। ਸੋ ਆਪਣੇ ਹੋਣ ਵਾਲੇ ਪਤੀ ਕਹਿ ਸਕਦੇ ਹਾਂ ਅਸੀਂ, ਜਾਂ ਫਿਰ ਕਹਿ ਸਕਦੇ ਹਾਂ ਕਿ ਆਪਣੇ ਕਰੰਟ ਬॉयਫ੍ਰੈਂਡ ਰਿੱਕੀ ਦੇ ਨਾਲ ਉਹ ਛੁੱਟੀਆਂ ਮਨਾਉਂਦੀ ਹੋਈ ਵੀ ਨਜ਼ਰ ਆ ਰਹੀ ਹੈ। ਸੋ ਆਪਣੀਆਂ ਵੈਕੇਸ਼ਨਸ ਦੇ ਲਈ ਉਹ out of India, out of city, out of country ਜ਼ਰੂਰ ਜਾਂਦੀ ਹੈ ਔਰ ਉਸ ਦਾ ਕਹਿਣਾ ਹੈ ਕਿ ਜੋ ਜ਼ਿੰਦਗੀ ਹੈ ਬਹੁਤ ਛੋਟੀ ਹੈ ਔਰ ਇਸ ਨੂੰ ਜਿੰਨਾ ਹੋ ਸਕਦਾ ਇੰਜੋਏ ਕੀਤਾ ਜਾਏ, ਕਿਉਂਕਿ ਜ਼ਿੰਦਗੀ ਦਾ ਕੋਈ ਵੀ ਭਰੋਸਾ ਨਹੀਂ। ਅਗਰ ਆਪਾਂ ਗੱਲ ਕਰੀਏ ਉਸ ਦੀ ਪ੍ਰੋਬਲਮ ਦੀ, ਤਾਂ ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ Hina khan ਲਗਾਤਾਰ ਸੋਸ਼ਲ ਮੀਡੀਆ ਤੇ ਸਰਗਰਮ ਹੈ। ਚਾਹੇ ਕਿਸੇ ਇਵੈਂਟ ਦੇ ਵਿੱਚ ਜਾ ਰਹੀ ਹੈ, ਚਾਹੇ ਕੋਈ ਐਡਵਰਟੀਜ਼ਮੈਂਟ ਕਰ ਰਹੀ ਹੈ, ਤੁਸੀਂ ਕੋਈ ਵੀ ਜੱਜ ਨਹੀਂ ਕਰ ਪਾਓਗੇ ਕਿ ਉਸ ਦੇ ਸਿਰ ਤੇ ਬਾਲ ਨਹੀਂ ਹੈ। ਵਿਗ ਪਾ ਕੇ ਆਪਣੀਆਂ ਲੁੱਕਸ ਨੂੰ same as it is carry ਕਰਕੇ ਉਹ ਹਰ ਇਵੈਂਟ ਦੇ ਵਿੱਚ ਪਹੁੰਚ ਰਹੀ ਹੈ ਔਰ ਬੜੀ ਬਰੇਵਲੀ, ਬੜੀ ਸਟਰੋਂਗਲੀ ਉਹ ਆਪਣੀ ਪ੍ਰੋਬਲਮ ਦੇ ਨਾਲ ਜੋ ਹੈ ਆਪਣੀ ਪ੍ਰੋਬਲਮ ਨੂੰ ਫੇਸ ਕਰ ਰਹੀ ਹੈ, ਪ੍ਰੋਬਲਮ ਚੋਂ ਨਿਕਲ ਰਹੀ ਹੈ ਔਰ ਇਵੈਂਟਸ ਦੇ ਵਿੱਚ ਐਕਟਿਵਲੀ ਸਪੀਚ ਦਿੰਦੀ ਨਜ਼ਰ ਆਉਂਦੀ ਹਮੇਸ਼ਾ ਕਿ ਕਦੇ ਵੀ ਤੁਸੀਂ ਕਿਸੇ ਵੀ ਪ੍ਰੋਬਲਮ ਤੋਂ ਭੱਜਣਾ ਨਹੀਂ ਹੈ, ਚਾਹੇ ਉਹ ਤੁਹਾਡੀ ਕੋਈ ਪ੍ਰੋਫੈਸ਼ਨਲ ਪ੍ਰੋਬਲਮ ਹੋਵੇ, ਕੋਈ ਪਰਸਨਲ ਪ੍ਰੋਬਲਮ ਹੋਵੇ, ਕਿਉਂਕਿ ਪ੍ਰੋਬਲਮ the at the and solution ਤੁਹਾਨੂੰ ਆਪ ਹੀ ਕੱਢਣਾ ਪੈਂਦਾ ਹੈ। ਸੋ ਸਟਰੋਂਗ ਰਹਿਣਾ ਤੁਹਾਡੇ ਲਈ ਓਨਾ ਜ਼ਰੂਰੀ। ਸੋ Hina khan ਦੇ ਫਾਦਰ ਦੀ ਜੋ ਹੈ ਕੁਝ ਸਾਲ ਪਹਿਲਾਂ ਡੈਥ ਹੋ ਗਈ ਸੀ, ਲੇਕਿਨ ਜਦੋਂ ਹੀਨਾ ਦੀ ਮਾਂ ਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਬ੍ਰੈਸਟ ਕੈਂਸਰ ਹੈ, ਤੇ ਹੀਨਾ ਦੀ ਮਾਂ ਵੀ ਕਿਤੇ ਨਾ ਕਿਤੇ ਡੋਲ ਗਈ। ਲੇਕਿਨ ਹੀਨਾ ਆਪਣੇ ਮੰਮਾ ਨੂੰ ਹਮੇਸ਼ਾ ਸਰਪ੍ਰਾਈਜ਼ ਕਰਦੀ ਹੈ। ਤੁਸੀਂ ਅਕਸਰ ਦੇਖਦੇ ਹੋ ਉਹਨਾਂ ਦਾ ਸੋਸ਼ਲ ਹੈਂਡਲ ਕਿ Hina khan ਜੋ ਹੈ ਕਿਤੇ ਨਾ ਕਿਤੇ ਆਪਣੀ ਮਾਂ ਨੂੰ ਲੈ ਕੇ ਬਹੁਤ ਜ਼ਿਆਦਾ ਪੋਜੈਸਿਵ ਹੈ, ਮਾਂ ਨੂੰ ਲੈ ਕੇ ਬਹੁਤ ਜ਼ਿਆਦਾ ਵਰਿਡ ਹੈ ਔਰ ਆਪਣੀ ਮਾਂ ਨੂੰ ਕਦੇ ਵੀ ਆਪਣੀਆਂ ਪ੍ਰੋਬਲਮਸ ਪੂਰੀਆਂ ਨਹੀਂ ਦੱਸਦੀ। ਉਹ ਆਪਣੀ ਮਦਰ ਨੂੰ ਹਮੇਸ਼ਾ ਸਰਪ੍ਰਾਈਜ਼ ਕਰਦੀ ਹੈ, ਚਾਹੇ ਉਹਨਾਂ ਦਾ ਬਰਥਡੇ ਹੋਵੇ ਜਾਂ ਫਿਰ ਬਹੁਤ ਲੰਬੇ ਸਮੇਂ ਲਈ ਕਿਤੇ ਗਈ ਹੋਵੇ, ਔਰ ਸਡਨਲੀ ਆ ਕੇ ਆਪਣੇ ਮੰਮਾ ਨੂੰ ਸਰਪ੍ਰਾਈਜ਼ ਕਰਦੀ ਹੈ। ਸੋ ਅਸੀਂ ਹੀਨਾ ਦੀਆਂ ਉਹ ਵੀ ਵੀਡੀਓਜ਼ ਦੇਖੀਆਂ ਸੀ ਜਦੋਂ ਉਸਦੇ ਸਿਰ ਦੇ ਬਾਲ ਕੱਟੇ ਸੀਗੇ ਔਰ ਕਿੱਦਾਂ ਕਿੱਦਾਂ ਕੱਟੇ, ਕਿੱਦਾਂ ਹੀ ਹੀਨਾ ਜੋ ਹੈ ਇਮੋਸ਼ਨਲ ਹੋ ਰਹੀ ਸੀ। ਔਰ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਹੀਨਾ ਦੇ ਸਿਰ ਤੇ ਕਾਫੀ ਹੱਦ ਤੱਕ ਬਾਲ ਜਿਹੜੇ ਨੇ ਆ ਚੁੱਕੇ ਨੇ, ਲੇਕਿਨ ਇੰਨੇ ਨਹੀਂ ਆਏ ਕਿ ਉਸਨੂੰ ਵਿਗ ਜੋ ਹੈ ਹਜੇ ਉਤਾਰਨਾ ਪਵੇ। ਬਿਨਾਂ ਵਿਗ ਤੋਂ ਉਹ ਜੋ ਹੈ ਬॉय ਕੱਟ ਕਹਿ ਸਕਦੇ ਹਾਂ ਅਸੀਂ ਕਿ ਉੱਦਾਂ ਦੀ ਲੁੱਕ ਕੈਰੀ ਕਰ ਰਹੀ ਹੈ ਫਿਲਹਾਲ ਦੇ ਲਈ। ਪਰ ਉਮੀਦ ਕਰਦੇ ਹਾਂ ਕਿ ਹੀਨਾ ਜੋ ਹੈ ਇਸ ਪ੍ਰੋਬਲਮ ਦੇ ਵਿੱਚੋਂ ਜਲਦੀ ਨਿਕਲ ਕੇ ਸਾਰਿਆਂ ਦੇ ਨਾਲ ਆਪਣੀ ਖੁਸ਼ੀ ਨੂੰ ਸਾਂਝਾ ਕਰੇਗੀ, ਕਿਉਂਕਿ ਹੀਨਾ ਹਮੇਸ਼ਾ ਪੋਜ਼ਿਟਿਵ ਕਰਦੀ। ਕਿਉਂਕਿ ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਸੋਨਾਲੀ ਬੇਂਦਰੇ ਜਾਂ ਫਿਰ ਨਵਜੋਤ ਕੌਰ ਸਿੱਧੂ ਦੀ, ਉਹ ਵੀ ਜੋ ਹੈ ਕੈਂਸਰ ਦੀ ਪ੍ਰੋਬਲਮ ਦੇ ਨਾਲ ਪੀੜਤ ਸੀਗੇ, ਲੇਕਿਨ ਆਪਣੇ ਆਪ ਨੂੰ ਕਿੱਦਾਂ ਸਟਰੋਂਗਲੀ ਉਹਨਾਂ ਨੇ ਇਸ ਪ੍ਰੋਬਲਮ ਚੋਂ ਕੱਢਿਆ, ਇਹ ਵੀ ਇੱਕ ਮਿਸਾਲ ਹੈ ਆਪਣੇ ਸਾਰਿਆਂ ਦੇ ਲਈ। ਸੋ ਕੋਰੀਆ ਦੀ ਟੂਰਿਜ਼ਮ ਕੋਰੀਆ ਟੂਰਿਜ਼ਮ ਦੀ ਜੋ ਬ੍ਰਾਂਡ ਐਮਬੈਸਡਰ ਬਣੀ ਹੈ Hina khan, ਇਹਦੇ ਲਈ ਵੀ ਹੀਨਾ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਹੀਨਾ ਬਹੁਤ ਸਟਰੋਂਗ ਹੈ, ਹੀਨਾ ਦੇ ਨਾਲ ਹੈ। ਹੀਨਾ ਦੀ ਜਿਹੜੇ Fans ਨੇ ਹਮੇਸ਼ਾ ਕਮੈਂਟਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪ੍ਰੇਅਰਸ ਕਰਦੇ ਨੇ ਕਿ ਹੀਨਾ ਕਦੋਂ ਜਲਦੀ ਠੀਕ ਹੋ ਕੇ ਔਰ ਵਾਪਸ ਆਪਣੇ ਪਹਿਲੇ ਵਾਲੇ ਲੁੱਕਸ ਦੇ ਵਿੱਚ ਵਾਪਸ ਆਏਗੀ। ਸੋ ਆਉਣ ਵਾਲੇ ਪ੍ਰੋਜੈਕਟਸ ਨੂੰ ਲੈ ਕੇ ਹੀਨਾ ਬਹੁਤ ਐਕਸਾਈਟਡ ਹੈ। ਕਿਹੜੇ ਕਿਹੜੇ ਪ੍ਰੋਜੈਕਟ ਕਰ ਰਹੀ ਹੈ ਇਸ ਦੇ ਬਾਰੇ ਕੋਈ ਇਨਫੋਰਮੇਸ਼ਨ ਤਾਂ ਨਹੀਂ ਆਈ, ਲੇਕਿਨ she is very excited ਔਰ ਆਪਣੇ ਕੰਮ ਨੂੰ ਲੈ ਕੇ ਬਹੁਤ ਜ਼ਿਆਦਾ ਪਾਰਟਿਕੂਲਰ ਹੈ ਔਰ ਸੋਸ਼ਲ ਮੀਡੀਆ ਤੋਂ ਐਕਟਿਵ ਹੋਣ ਤੋਂ ਕਦੇ ਵੀ ਗੁਰੇਜ਼ ਨਹੀਂ ਕਰਦੀ।